ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਆਪਣੇ ਹੈਲਪਰ ਆਏ ਨਹੀਂ ਜੀ, ਤੇ ਠੰਡ ਦੇ ਵਿੱਚ ਉਹਨਾਂ ਨੇ ਛੁੱਟੀਆਂ ਲਾਈਆਂ ਹੋਈਆਂ, ਤੇ ਅੱਜ ਆਪਾਂ ਇਕੱਲੇ ਆਪ ਹੀ ਲੈਸ ਲਾ ਰਹੇ ਹਾਂ। ਤੇ ਜਿਹੜੇ ਆਪਾਂ ਲੈਸ ਲਾ ਰਹੇ ਹਾਂ ਜੀ, ਆਪਾਂ ਚਾਰ ਪੰਜ ਦੁਪੱਟਿਆਂ ਤੇ ਲਾ ਚੁੱਕੇ ਤੇ ਹੋਰ ਆਪਾਂ ਲਾਈ ਜਾਂਦੇ ਹਾਂ। ਇਹ ਭੈਣ ਦੇ ਚਾਰ ਸੂਟ ਸੀ ਤੇ ਆਪਾਂ ਨੂੰ ਲੈਸ ਅੱਜ ਆਪ ਹੀ ਲਾਉਣੀ ਲੱਗ ਰਹੀ ਹੈ। ਤੇ ਆ ਦੇਖੋ, ਆਪਾਂ ਹੀਟਰ ਵੀ ਲਾ ਰਹੇ ਹਾਂ, ਠੰਡ ਦਾ ਹਨਾ ਮੌਸਮ ਹੈ, ਤੇ ਐਵੇਂ ਆਪਾਂ ਟੂਬ ਲਗਾ ਕੇ, ਆ ਦੇਖੋ ਟੂਬ ਬਹੁਤ ਵਧੀਆ ਹੈ। ਜਿਵੇਂ ਤੁਸੀਂ ਰਾਤ ਨੂੰ ਕਦੋਂ ਵੀ ਤੁਸੀਂ ਲਾਈਟ ਵਗੈਰਾ ਟੂਬ ਲਾ ਸਕਦੇ ਹੋ। ਇਹ ਆਪਾਂ ਮਸ਼ੀਨ ਦੇ ਉੱਪਰ ਫਿੱਟ ਕੀਤੀ ਹੈ ਜੀ, ਦੇਖੋ ਜੀ। ਤੇ ਲਓ ਜੀ, ਆਪਾਂ ਨਾਲ ਤੁਹਾਨੂੰ ਆਪਾਂ ਲੈਸ ਦਿਖਾਵਾਂਗੇ ਨਾਲ ਨਾਲ, ਤੇ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਕਈ ਵਾਰੀ ਐਂ ਹੁੰਦਾ ਨਾ, ਤੋਂ ਲੈਸ ਕੋਈ ਜ਼ਿਆਦਾ ਔਖੀ ਨਹੀਂ ਹੁੰਦੀ। ਜਦੋਂ ਆਪਾਂ ਲੈਸ ਲਾਉਂਦੇ ਹਾਂ, ਆਪਾਂ ਗੁੰਮ ਲੈਸ ਹੀ ਲਾਉਂਦੇ ਹਾਂ, ਦੂਸਰੀ ਨਹੀਂ ਲਾਉਂਦੇ। ਉੱਪਰ ਧਰ ਕੇ ਲੈਸ ਜਦੋਂ ਮਰਜ਼ੀ ਲਾ ਲਾ, ਤੇ ਆਪਾਂ ਲਾਉਂਦੇ ਗੁੰਮ ਲੈਸ ਹੀ ਹੁੰਦੇ ਹਾਂ। ਤੇ ਕੁਛ ਕੁ ਦੁਪੱਟਿਆਂ ਤੇ ਆਪਣੀ ਲੱਗ ਗਈ, ਤੇ ਹਜੇ ਮੇਰੇ ਕੋਲ ਰਹਿ ਗਏ ਤਿੰਨ ਚਾਰ ਦੁਪੱਟੇ ਪਏ ਆ। ਰਾਤ ਨੂੰ ਲਾਓ, ਦਿਨੇ ਲਾਓ, ਐਂ ਵੀ ਆਪਣੇ ਕੋਲ ਕਸਟਮਰ ਆ ਜਾਂਦੇ ਆ, ਜਿਵੇਂ ਤਾਂ ਲੋਕਲ ਕਸਟਮਰ ਹੈ ਜਿਹੜੇ ਜਾਂ ਕੋਈ ਬਾਹਰ ਦੇ ਆ ਹਨਾ, ਵਿਜ਼ਿਟ ਹੁੰਦੇ ਇੱਥੇ। ਤੇ ਬੁਟੀਕ 'ਤੇ ਬਹੁਤ ਵੀ ਕਸਟਮਰ ਆਉਂਦੇ ਆ, ਨਹੀਂ ਲੈਸ ਲਗਾਉਣ ਦਾ ਟਾਈਮ ਲੱਗਦਾ। ਤੇ ਚੱਲ ਆਪਾਂ ਆਪਦੇ ਹੈਲਪਰਾਂ ਨੂੰ ਦੋ ਛੁੱਟੀਆਂ ਦੇ ਦਿੱਤੀਆਂ ਵੀ ਚੱਲ ਕੋਈ ਨਹੀਂ, ਆਪਣਾ ਇਹੋ ਜਿਹਾ ਕੰਮ ਤਾਂ ਨਾਲ ਨਾਲ ਕਰਨਾ ਵੀ ਚਾਹੀਦਾ। ਤੇ ਆਪਣੇ ਲੈਸ ਜਿਹੜੀ ਆਪਾਂ ਲਾਈ ਜਾਂਦੇ, ਇੱਕ ਵਾਰ ਆਪਾਂ ਨੂੰ ਘਰੇ ਤੁਸੀਂ ਲਾਉਣੀ ਹੈ ਲੈਸ 2.5 ਮੀਟਰ ਦੇ ਦੁਪੱਟੇ ਤੇ ਲੈਸ ਤੁਸੀਂ 7.5 ਮੀਟਰ ਲੈਸ ਲਗਾਉਣੀ ਹੈ। 2.5 ਮੀਟਰ ਦੁਪੱਟੇ ਤੇ 7.5 ਮੀਟਰ ਲੈਸ ਲਗਾਉਣੀ ਚਾਹੀਦੀ ਹੈ। ਤੇ ਜਦੋਂ ਆਪਾਂ ਲੈਸ ਸਾਰੀ ਲੱਗ ਗਈ, ਤੇ ਆਹ ਦੇਖੋ, ਆਪਣੇ ਪਹਿਲਾਂ ਇਸ ਲੋਟ ਫੋਲਡ ਕੀਤਾ ਸੀ, ਤੇ ਇਹਨੂੰ ਆਪਾਂ ਪਤਾ ਕੀ ਕਰਨਾ, ਇਸ ਤਰ੍ਹਾਂ ਐਵੇਂ ਆ ਜਾਊਗਾ ਸਾਰਾ ਇਹ। ਆਪਾਂ ਗੁੰਮ ਲੈਸ ਹੀ ਲਾਉਂਦੇ ਹੁੰਦੇ ਹਾਂ ਦੋਵਾਂ ਸਾਈਡਾਂ ਤੋਂ ਬੰਦ। ਤੇ ਜਿਹੜੀ ਤੁਹਾਨੂੰ ਆਹ ਦੇਖੋ, ਜਿਹੜੀ ਆਪਣੀਆਂ ਲੈਸਾਂ ਲੱਗ ਚੁੱਕੀਆਂ। ਅੱਜ ਤਾਂ ਸਿਰ ਬਹੁਤ ਦਰਦ ਕਰੀ ਜਾਂਦਾ। ਤੇ ਆਹ ਲੈਸ ਆਪਾਂ ਇੱਥੇ ਲਾਈ ਹੋਈ ਹੈ, ਬਹੁਤ ਸੋਹਣੀ ਲੈਸ ਲੱਗੀ ਹੋਈ ਹੈ ਜੀ। ਜਦੋਂ ਇਹ ਪ੍ਰੈਸ ਹੋ ਗਈ ਨਾ ਚੁੰਨੀ ਤੇ ਸੂਟ ਨਾਲ, ਇਹ ਜਿਹੜਾ ਆਪਾਂ ਸੂਟ ਮਸ਼ੀਨੀ ਹੈਂਡ ਸੂਟ ਜਿਹੜਾ ਆਪਣਾ ਬਣਿਆ ਹੋਇਆ ਸੀ, ਮਸ਼ੀਨੀ ਦੇ ਵਿੱਚ ਤਿਆਰ ਕੀਤਾ, ਉਹਦੇ ਨਾਲ ਆਪਾਂ ਇਹ ਦੁਪੱਟਾ ਤਿਆਰ ਕੀਤਾ ਚਿਨੌਨ ਦਾ। ਅੱਜ ਉਹਦੀ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ, ਅੱਜ ਅਪਲੋਡ ਕਰਨੀ ਹੈ ਜਿਹੜੀ ਵੀਡੀਓ। ਦੇਖੋ ਜੀ, ਬਹੁਤ ਸੋਹਣਾ ਬਣ ਗਿਆ ਦੁਪੱਟਾ। ਇਹ ਆਪਣਾ ਦੁਪੱਟਾ ਹੋ ਗਿਆ ਜੀ ਪਿੰਕ ਮਜੈਂਟਾ ਕਲਰ। ਤੇ ਜਿਹੜਾ ਆਪਾਂ ਇੱਕ ਆਹ ਦੁਪੱਟਾ ਤਿਆਰ ਕੀਤਾ, ਇਹਦਾ ਵੀ ਸੂਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਦੇਖੋ ਜੀ, ਬਹੁਤ ਸੋਹਣਾ ਬਣ ਗਿਆ ਸੋ ਇਹ ਵੀ ਦੁਪੱਟਾ। ਜਦੋਂ ਇਹ ਦੁਪੱਟੇ ਦਾ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਇਹ ਲੈਸਾਂ ਦੀ ਵੀਡੀਓ ਆਪਾਂ ਮੈਂ ਇਵੇਂ ਤਾਂਹੀਓ ਦਿਖਾਈ ਪਾਈ ਸੀ ਜਿਹੜੀ ਤੁਹਾਡੇ ਤੱਕ, ਕਿਉਂਕਿ ਲੈਸ ਆਪਾਂ ਘਰੇ ਵੀ ਲਗਾ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੁੰਦੀ। ਤੁਸੀਂ ਕੀ ਕਰਨਾ, 7 ਮੀਟਰ ਦੁਪੱਟਾ ਲੈਣਾ, ਸੋਰੀ 2.5 ਮੀਟਰ ਦੁਪੱਟਾ ਲੈਣਾ ਅਤੇ 7.5 ਮੀਟਰ ਲੈਸ ਲੈਣੀ ਹੈ, ਕਿਉਂਕਿ ਲੱਗ ਤਾਂ 7 ਮੀਟਰ ਹੀ ਜਾਂਦੀ ਲੈਸ, ਅਤੇ ਜਿਹੜੀ ਆਪਾਂ ਐਕਸਟਰਾ ਵੱਧ ਲਵਾਂਗੇ ਕੋਈ ਡਰ ਨਹੀਂ ਹੁੰਦਾ ਉਸ ਲੈਸ ਦਾ। ਅਤੇ ਬਸ 7.25 ਮੀਟਰ ਨਾਲ ਆਪਾਂ ਨੂੰ ਸਰ ਜਾਂਦਾ ਹੁੰਦਾ ਜਦੋਂ ਆਪਾਂ, ਕਿਉਂਕਿ ਆਹ ਜਿਹੜਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਜਿਹੜਾ ਆਪਾਂ ਇਹਦੇ 'ਚ ਕੋਰਨਰ ਤੇ ਨਹੀਂ ਆਪਾਂ ਇੱਥੇ ਕਰਦੇ ਆ। ਦੇਖੋ, ਕਿਸੇ ਵੀ ਕੋਰਨਰ ਚੱਕ ਕੇ ਦੇਖ ਲਓ, ਜਦੋਂ ਆਪਾਂ ਕੋਰਨਰ ਨੂੰ ਇਸ ਐਂਡ ਵਾਲਾ ਪਾਸਾ ਆ ਗਿਆ, ਕਿਸੇ ਵੀ ਕੋਰਨਰ ਨੂੰ ਦੇਖ ਲਓ, ਹਾਂ ਦੇਖੋ ਇੱਥੇ ਲੈਸ ਚਲੀ ਜਾਂਦੀ ਆ ਥੋੜ੍ਹੀ ਥੋੜ੍ਹੀ, ਅੱਧਾ ਅੱਧਾ ਇੰਚ ਦੀ ਲੈਸ, ਅੱਧਾ ਅੱਧਾ ਇੰਚ ਲੈਸ ਚਲੀ ਗਈ ਥੋੜ੍ਹੀ ਥੋੜ੍ਹੀ ਹਾਂ, ਅਤੇ ਵੱਧ ਜਾਂਦੀ ਹੈ। ਅਤੇ ਹੁਣ ਆਪਣੇ ਜਿਹੜੇ ਕੋਲ ਆਪਣੇ ਕੋਲ ਆਹ ਸੂਟ ਰੈਡੀ ਹੋਇਆ ਸੀ, ਇਹਦੇ ਨਾਲ ਮੈਨੂੰ ਕੁਛ ਨਹੀਂ ਮਿਲ ਰਿਹਾ ਲੈਸ, ਜਿੰਨੀਆਂ ਕੁ ਲੈਸਾਂ ਕੀ 8 ਚੁੰਨੀਆਂ 'ਤੇ ਲੈਸਾਂ ਲਾਈਆਂ, ਅਤੇ ਲੈਸਾਂ ਦੇ ਨਾਲ ਹੁਣ ਜਦੋਂ ਆਪਾਂ ਉਹ ਵੀ ਲੈਸ ਮਿਲ ਨਹੀਂ ਰਹੀ ਅਤੇ ਫਿਨਿਸ਼ਿੰਗ ਪੱਟੀ ਬਾਰੇ ਸੋਚਦੇ ਸੀ, ਫਿਨਿਸ਼ਿੰਗ ਪੱਟੀ ਵੀ ਥੋੜ੍ਹੀ ਥੋੜ੍ਹੀ ਲਗਭਗ ਮਿਲ ਰਹੀ ਸੀ, ਪਰ ਥੋੜ੍ਹੀ ਜਿਹੀ ਲਾਲੀ ਦੇ ਵਿੱਚ ਜ਼ਿਆਦਾ ਆ ਰਹੀ ਹੈ। ਅਤੇ ਇਹਦੇ 'ਤੇ ਮੈਨੂੰ ਹਜੇ ਤੱਕ ਕੋਈ ਲੈਸ ਲੱਭੀ ਨਹੀਂ, ਬਸ ਆਪਾਂ ਲੱਭਾਂਗੇ ਲੈਸ। ਅਤੇ ਜਿਹੜੀ ਆਪਾਂ ਚੁੰਨੀ 'ਤੇ ਪਿੰਕ ਇੱਥੇ ਲਾ ਰਹੇ ਹਾਂ, ਜਿਹੜੀ ਦੁਪੱਟੇ 'ਤੇ ਲਾ ਰਹੇ ਹਾਂ, ਉਹਦੇ ਆ ਸੀ ਇਹਦੇ ਨਾਲ ਇਹਦਾ ਥਰੈੱਡ ਕੱਟਣ ਵਾਲੇ ਪਏ ਹਜੇ, ਉਹ ਟੇਲਰ ਸਿਉਂ ਕੇ ਚਾਅ ਬਣਾਉਂਦੇ ਆ ਸਿਲਾਈ ਕਰਕੇ, ਥਰੈੱਡ ਥਰੁੱਡ ਸਾਡਾ ਜਿਵੇਂ ਚੱਲੀ ਜਾਂਦਾ ਢਾਂਚਾ ਚਲਾਈ ਜਾਂਦੇ ਜੀ। ਅਤੇ ਆਹ ਇਹਦੀ ਲੈਸ ਲੱਗੀ ਹੋਈ ਜਿਹੜੀ ਆਪਣੇ ਕੋਲ ਆ। ਅਤੇ ਅੱਜ ਆਪਣੀ ਵੀਡੀਓ ਇੰਨੀ ਕੁ ਬਣਾਈ ਸੀ, ਤੁਹਾਨੂੰ ਲੈਸਾਂ ਬਾਰੇ ਦੱਸਿਆ ਸੀ ਵੀ ਆਪਾਂ ਲੈਸਾਂ ਲਾਉਣੀਆਂ, ਅਤੇ ਜਿਹੜੀ ਆਪਾਂ ਲੈਸ ਦਾ ਸੂਟ ਤਿਆਰ ਕਰ ਰਹੇ ਹਾਂ ਉਹ ਆਪਾਂ ਆਹ ਸੂਟ ਆ ਜੀ, ਇਹਦੇ ਨਾਲ ਆਪਾਂ ਲੈਸ ਅਟੈਚ ਕੀਤੀ ਹੈ। ਇਹਦਾ ਦੁਪੱਟਾ ਹੈਗਾ ਸਕਿਨ ਕਲਰ ਦੁਪੱਟਾ ਇਹਦਾ।